ਇਸ ਨੂੰ ਤੁਸੀਂ ਕਿਵੇਂ ਲੈਂਦੇ ਹੋ ਕਿ ਇਹ ਇੰਨਾ ਸੌਖਾ ਹੈ One Nation One Election?
ਦੇਖੋ ਜੀ, ਇਹ ਬੀਜੇਪੀ ਦਾ ਚੋਣ ਮੈਨੀਫੈਸਟੋ 'ਚ ਵੀ ਸੀ, ਬੀਜੇਪੀ ਦਾ ਇਹ ਪਲੈਂਕ ਹੈ ਪਿਛਲੇ ਕਾਫੀ ਸਮੇਂ ਤੋਂ।
ਜਿਹੜੀ ਸਰਕਾਰ ਹੁਣ ਚੱਲ ਰਹੀ ਹੈ ਤੇ ਉਹਨੂੰ ਤਾਂ ਝੁੰਗੇ 'ਚ ਦੋ ਸਾਲ ਮਿਲ ਜਾਣੇ ਆ।
ਕੱਲੀ ਪਾਰਲੀਮੈਂਟ ਤੇ ਦਲੀਲ ਕੀ ਦਿੱਤੀ ਜਾਂਦੀ ਹੈ ਕਿ ਸਾਡੇ ਕੋਲ ਸਿਕਿਉਰਿਟੀ ਅਰੇਂਜਮੈਂਟ ਨਹੀਂ ਹੈ, ਸਾਡੇ ਕੋਲ ਫੋਰਸਸ ਨਹੀਂ ਹੈਗੀਆਂ ਤੇ ਸਾਡੇ ਕੋਲ ਆਹ ਨਹੀਂ, ਆਹ ਨਹੀਂ, ਇਨਫਰਾਸਟ੍ਰਕਚਰ ਨਹੀਂ ਹੈ, ਮੈਨ ਪਾਵਰ ਨਹੀਂ ਹੈ, ਸਾਰਾ ਕੁਝ।
ਹਾਂ, ਇਨਫਰਾਸਟ੍ਰਕਚਰ ਦੀ ਪ੍ਰੋਬਲਮ ਹੈ।
ਤੇ ਜੇ ਸਾਰੀਆਂ ਇਲੈਕਸ਼ਨ ਇਕੱਠੀਆਂ ਕਰਾਉਣੀਆਂ ਹੋਣਗੀਆਂ ਸਟੇਟਾਂ ਦੀਆਂ ਤੇ ਉਹ ਉਦੋਂ ਇਹ ਕਿ ਉਹ ਕਿੱਥੋਂ ਆਏਗਾ?
ਇਹ ਉਸ ਲੌਜਿਕ ਦੇ ਉਲਟ ਹੈ।
ਤੇ ਉਹਨਾਂ ਨੇ ਸੱਤ ਗਰੰਟੀਆਂ ਦਿੱਤੀਆਂ। ਪਹਿਲੀ ਗੱਲ ਤਾਂ ਉਹ ਵੀ ਲੋਕ ਨਾ ਅੱਗੇ ਵਾਅਦੇ ਕਰਦੇ ਸੀ, ਵਾਅਦਿਆਂ ਤੋਂ ਲੋਕ ਹੁਣ ਅੱਕ ਗਏ, ਲੱਗੇ ਵਾਅਦੇ ਦਾ ਪੂਰਾ ਉਤਰਦਾ ਨਹੀਂ, ਹੁਣ ਗਰੰਟੀਆਂ ਦੇਣ ਲੱਗ ਗਏ।
ਹਾਂ ਹਾਂ ਹਾਂ
ਪਰ ਸਬਸਿਡੀ ਦਿੱਤੇ ਲੋਕਾਂ ਨੂੰ ਰੁਜ਼ਗਾਰ ਦੇ ਯੋਗ ਬਣਾਉਣ ਵਾਸਤੇ, ਉਹਨਾਂ ਨੂੰ ਕਮਾਊ ਬਣਾਉਣ ਵਾਸਤੇ, ਉਹਨਾਂ ਨੂੰ ਨਿਰਭਰ ਕਰਨ ਵਾਸਤੇ।
ਹਾਂ ਹਾਂ, ਨਾ ਕਿ ਘਰ ਬੈਠੇ ਤੁਹਾਨੂੰ ਸਾਰਾ ਕੁਝ ਮਿਲ ਹੀ ਜਾਵੇ। ਦੋ ਹਜ਼ਾਰ ਚਾਰ ਤੋਂ ਬਾਅਦ ਤਾਂ ਓਲਡ ਪੈਨਸ਼ਨ ਸਕੀਮ ਹੈ ਹੀ ਨਹੀਂ।
ਓਲਡ ਹੈ ਹੀ ਨਹੀਂ ਸੀ।
ਤੇ ਇਹ ਕੀ ਪ੍ਰੈਕਟੀਕਲੀ ਮੁਮਕਿਨ ਹੈ ਕਿ ਜਾਂ ਵਾਅਦਿਆਂ ਤੱਕ ਹੀ ਸੀਮਤ ਨੇ?
ਜਾਂ ਜਿਹੜਾ ਸੁਪਰੀਮ ਕੋਰਟ ਦੀਆਂ ਜਿਹੜੀਆਂ ਬੰਦਸ਼ਾਂ ਨੇ ਉਹ ਵੀ ਲਾਗੂ ਨਹੀਂ ਹੋਣਗੀਆਂ ਹੁਣ, ਕਿਉਂਕਿ ਸੀ ਐਮ ਹੈ ਨਹੀਂ ਗਾ।
ਹਾਂ,
ਜਿਹੜਾ ਜੋ ਅਸਤੀਫਾ ਦੇਣਾ, ਉਹਦੀ ਥਾਂ ਆਪਣੀ ਥਾਂ ਆਤਿਸ਼ੀ ਨੂੰ ਬਣਾਉਣਾ, ਤੇ ਇਹ ਇਹ ਜਿਹੜਾ ਕੋਠੀ ਛੱਡਣਾ ਸਾਰਾ, ਇਹ ਇੱਕੋ ਸਟ੍ਰੈਟਜੀ ਦਾ ਹੀ ਪਾਰਟ ਹੈ।
ਵੱਖਰੀ ਘਟਨਾ ਹੋਈ ਜਿਹਦੇ ਬਾਰੇ ਕਦੀ ਕਿਸੇ ਨੇ ਨਹੀਂ ਸੋਚਿਆ ਸੀ, ਉਹ ਹੋਇਆ ਪੇਜਰ ਐਕਸਪਲੋਜਨ।
ਹੂੰ ਪੇਜਰ
ਇਸ ਦੀਆਂ ਇਸ ਘਟਨਾ ਦੇ ਕੀ ਰੀਪਰਕਸ਼ਨਸ ਹੋਣਗੀਆਂ? ਕੀ ਅਸੀਂ ਕੈਮੀਕਲ ਵੈਪਨ ਤੋਂ ਡਰਦੇ ਸੀ, ਕੀ ਅਸੀਂ ਹੁਣ ਇਲੈਕਟ੍ਰਿਕ ਵੈਪਨਸ ਤੋਂ ਵੀ ਡਰਾਂ ਡਰਾਂ ਕਰਾਂਗੇ? ਇਹ ਪੇਜਰ ਹੈ ਜੀ।
ਇਹ ਇਹ
Babushahi ਨੈਟਵਰਕ ਤੇ ਅਸੀਂ ਆਪਣੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਅੱਜ ਦੀਆਂ ਜਿਹੜੀਆਂ ਮੁੱਖ ਖਬਰਾਂ ਜਿਹੜੀਆਂ ਚਰਚਾ ਵਿੱਚ ਵੀ ਨੇ, ਜਿਨ੍ਹਾਂ ਦੇ ਬਾਰੇ ਅਸੀਂ ਗੱਲਬਾਤ ਵੀ ਕਰਾਂਗੇ, ਇੱਕ ਤਾਂ ਕੇਂਦਰੀ ਕੈਬਨਿਟ ਨੇ One Nation One Election bill ਆਪਣੀ ਮੀਟਿੰਗ 'ਚ ਪਾਸ ਕੀਤਾ। ਦੂਜਾ ਇੱਕ ਅੰਤਰਰਾਸ਼ਟਰੀ ਬਹੁਤ ਵੱਡੀ ਖਬਰ ਹੈ ਕਿ ਜਿਹੜੇ ਕੱਲ੍ਹ ਪੇਜਰ ਅਟੈਕ ਹੋਏ ਨੇ, ਉਹ ਇੱਕ ਨਵੀਂ ਇੱਕ ਚਰਚਾ ਛੇੜ ਦਿੱਤੀ ਹੈ ਦੁਨੀਆ ਭਰ ਦੇ ਵਿੱਚ। ਅਤੇ Kejriwal ਸਾਹਿਬ ਨੇ ਆਪਣੀ ਰਿਹਾਇਸ਼ ਨੂੰ ਖਾਲੀ ਕਿਹਾ ਕਿ ਉਹ ਖਾਲੀ ਕਰ ਦੇਣਗੇ ਆਉਂਦੇ ਕੁਝ ਦਿਨਾਂ ਦੇ ਵਿੱਚ। ਅਤੇ Haryana 'ਚ ਜਿਹੜੀਆਂ ਆਉਂਦੀਆਂ ਪੰਜ ਅਕਤੂਬਰ ਨੂੰ ਚੋਣਾਂ ਹੋ ਰਹੀਆਂ ਨੇ, ਉਹਦੇ ਵਿੱਚ ਕਾਂਗਰਸ ਨੇ ਆਪਣਾ ਮੈਨੀਫੈਸਟੋ ਜਾਰੀ ਕੀਤਾ। ਇਹਨਾਂ ਖਬਰਾਂ ਦੇ ਉੱਪਰ ਵਿਚਾਰ ਚਰਚਾ ਲਈ ਸਾਡੇ ਦਰਮਿਆਨ ਮੌਜੂਦ ਨੇ Babushahi ਨੈਟਵਰਕ ਦੇ editor in chief Baljit Balli. Balli ji, ਸਵਾਗਤ। ਬੱਲੀ ਜੀ, ਸਭ ਤੋਂ ਪਹਿਲਾਂ ਤੇ ਅੱਜ ਦੀ ਵੱਡੀ ਖਬਰ One Nation One Election ਨੂੰ ਲੈ ਕੇ, ਜਿਹੜੀ ਸਾਬਕਾ ਰਾਸ਼ਟਰਪਤੀ ਰਾਮਨਾਥ ਕੋਵਿੰਦ ਦੀ ਸਦਾਰਤ ਵਿੱਚ ਜਿਹੜੀ ਕਮੇਟੀ ਬਣੀ ਸੀ, ਉਹਦੀ ਰਿਪੋਰਟ ਦੇ ਆਧਾਰ ਤੇ ਉਸ ਰਿਪੋਰਟ ਨੂੰ ਕੈਬਨਿਟ ਨੇ ਮਨਜ਼ੂਰ ਕਰ ਲਿਆ ਤੇ ਉਹ ਇੱਕ ਬਿੱਲ ਆਵੇਗਾ।
ਸ਼ੁਕਰੀਆ ਜੀ।
ਇਸ ਨੂੰ ਤੁਸੀਂ ਕਿਵੇਂ ਲੈਂਦੇ ਹੋ ਕਿ ਇਹ ਇੰਨਾ ਸੌਖਾ ਹੈ One Nation One Election?
ਦੇਖੋ ਜੀ, ਇਹ ਬੀਜੇਪੀ ਦਾ ਚੋਣ ਮੈਨੀਫੈਸਟੋ 'ਚ ਵੀ ਸੀ, ਬੀਜੇਪੀ ਦਾ ਇਹ ਪਲੈਂਕ ਹੈ ਪਿਛਲੇ ਕਾਫੀ ਸਮੇਂ ਤੋਂ ਕਿ ਉਹ ਇਸ ਨੂੰ ਐਡਵੋਕੇਟ ਕਰ ਰਹੀ ਹੈ, ਬੀਜੇਪੀ ਦੇ ਬੀਜੇਪੀ ਲੀਡਰਸ਼ਿਪ ਤੇ ਮੋਦੀ ਸਰਕਾਰ ਪਿਛਲੀ ਵੇਲੇ ਵੀ ਤੇ ਤੇ ਹੁਣ ਉਹਨਾਂ ਨੇ ਕਮੇਟੀ ਬਣਾਈ, ਕਮੇਟੀ ਨੇ ਆਪਣੀ ਰਿਪੋਰਟ ਦਿੱਤੀ। ਉਹ ਥੋੜ੍ਹਾ ਜਿਹਾ ਮੈਂ ਸੋਧ ਕਰਦਾ ਕਿ ਉਸ ਕਮੇਟੀ ਦੀ ਰਿਪੋਰਟ ਨੂੰ ਕੈਬਨਿਟ ਨੇ ਐਕਸੈਪਟ ਕਰ ਲਿਆ ਹਾਂ, ਉਸ ਦੇ ਆਧਾਰ 'ਤੇ, ਮਤਲਬ ਇਨ ਪ੍ਰਿੰਸੀਪਲ ਉਹਨਾਂ ਨੇ ਐਕਸੈਪਟ ਕਰ ਲਿਆ।
ਜੀ, ਜੋ ਅੱਜ ਹੋਇਆ। ਹੂੰ ਹੂੰ
ਉਸ ਦੇ ਆਧਾਰ 'ਤੇ ਹੁਣ ਉਹ ਕਹਿੰਦੇ ਨੈਕਸਟ ਸੈਸ਼ਨ ਜਿਹੜਾ ਪਾਰਲੀਮੈਂਟ ਦਾ ਹੋਏਗਾ, ਉਹ 'ਚ ਅਸੀਂ ਬਿੱਲ ਪੇਸ਼ ਕਰਾਂਗੇ। ਸੋ ਬਿੱਲ ਦਾ ਡਰਾਫਟ ਬਣਾਉਣਗੇ, ਉਹ ਕਰਨਗੇ, ਉਹ ਖਰੜਾ ਤਿਆਰ ਕਰਨਗੇ, ਵੈਟਿੰਗ ਹੋਏਗੀ ਉਹਦੀ ਹੋਰ, ਅਤੇ ਉਹ ਪੇਸ਼ ਕਰਨਗੇ।
ਉਹਦਾ ਖਰੜਾ ਤਿਆਰ ਹੋਏਗਾ। ਹੂੰ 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 ਹੂੰ
ਸੋ ਇੱਕ ਤਾਂ ਸਟੈਪ ਇਹ ਹੈਗਾ ਇਹਦਾ। ਦੂਜਾ ਜਿਹੜੀ ਤੁਸੀਂ ਕਹੇ ਪੋਸੀਬਲ ਹੋਏਗਾ ਕਿ ਨਹੀਂ ਸੰਭਵ, ਉਹਦੇ 'ਚ ਉਹਦੇ 'ਚ ਬਹੁਤ ਹੀ ਸੰਵਿਧਾਨਕ ਉਲਝਣਾਂ ਹੈਗੀਆਂ ਨੇ, ਅੜਿ ਅੜਿੱਕੇ ਹੈਗੇ ਨੇ ਅਤੇ ਸੰਵਿਧਾਨਕ ਸੋਧਾਂ ਕਰਨੀਆਂ ਪੈਣੀਆਂ ਹੈ ਨਾ।
ਹੂੰ ਹੂੰ ਹੂੰ
ਅਤੇ ਉਹ ਉਹ ਵੀ ਜਿਵੇਂ ਉਹ ਚਿਦੰਬਰਮ ਕਹਿ ਰਹੇ ਸੀ ਵੀ ਕਿੰਨੀਆਂ ਸੋਧਾਂ ਕਰਨੀਆਂ ਪੈਣੀਆਂ।
ਜੀ।
ਇੱਕ ਤਾਂ ਸੋਧਾਂ ਦਾ ਆਇਆ ਵੀ ਉਹਦੇ 'ਚ ਸੰਵਿਧਾਨ ਨੂੰ ਕਿਵੇਂ, ਦੂਸਰਾ ਜਿਹੜਾ ਸਵਾਲ ਹੈਗਾ ਕਿ ਕੀ ਇੰਨੀ ਜਿਹੜੀ ਕਿਉਂਕਿ ਕੰਸਟੀਟਿਊਸ਼ਨਲ ਅਮੈਂਡ ਵਾਸਤੇ ਟੂ ਥਰਡ ਮੈਜੋਰਟੀ ਚਾਹੀਦੀ ਹੁੰਦੀ ਹੈ, ਵੀ ਉਹ ਬਣ ਜਾਏਗੀ, ਇੱਕ ਉਹ ਹੈ।
ਹੂੰ ਹੂੰ ਹੂੰ
ਅਤੇ ਫਿਰ ਇਹ ਹੈ ਵੀ ਜਿਹੜੀਆਂ ਆਪੋਜੀਸ਼ਨ ਪਾਰਟੀਆਂ ਨੇ, ਕਾਂਗਰਸ ਨੇ ਡਟ ਕੇ ਵਿਰੋਧ ਕਰ ਰਹੀ ਹੈ, ਦੂਜੀਆਂ ਪਾਰਟੀਆਂ ਵੀ ਮੇਰਾ ਖਿਆਲ ਹੈ ਕਿ ਜਿਹੜੀਆਂ ਵਿਰੋਧੀ ਪਾਰਟੀਆਂ ਦੀ ਹੁਣ ਠੀਕ ਹੈ, ਬੀਜੇਪੀ ਦੀ ਕਪੈਸਿਟੀ ਬੜੀ ਹੈ ਭੰਨ ਤੋੜ ਕਰਨ ਦੀ, ਜਿਵੇਂ ਹੈਗੀ ਕਰਦੇ ਵੀ ਰਹੇ। ਇੱਕ ਇਹ ਹੈਗਾ ਅਤੇ ਉਹਦੇ 'ਚ ਤਿੰਨ ਚਾਰ ਜਿਹੜੇ ਜੋ ਸਾਹਮਣੇ ਆਈਆਂ ਹੁਣ ਤੱਕ ਦੋ ਤਿੰਨ ਗੱਲਾਂ, ਉਹ ਇੰਟਰਸਟਿੰਗ ਨੇ ਬੜੀਆਂ।
ਜੀ।
ਵੀ ਜਿਵੇਂ ਮਿਸਾਲ ਦੇ ਤੌਰ 'ਤੇ ਵੀ ਜਿਹੜੀਆਂ ਅਸੈਂਬਲੀਜ਼ ਦੇ ਜੇ ਤੁਸੀਂ ਇਕੱਠੀਆਂ ਕਰਾਉਣੀਆਂ ਤਾਂ ਜਿਹੜੀਆਂ ਅਸੈਂਬਲੀ ਦੋ, ਉਹਨਾਂ ਨੇ ਕਿਹਾ ਦੋ ਹਜ਼ਾਰ ਉਨੱਤੀ 'ਚ ਇਕੱਠੀਆਂ ਹੋ ਸਕਦੀਆਂ।
ਹੂੰ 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 ਹੂੰ
ਇੱਕ ਇੱਕ ਡੇਟ ਡੈਡਲਾਈਨ ਜਾਂ ਇੱਕ ਪ੍ਰਪੋਜ਼ਡ ਉਹਨਾਂ ਨੇ ਈਅਰ ਦਿੱਤਾ ਉਹਦਾ ਦੀਆਂ, ਮਤਲਬ ਮੇਰਾ ਮਤਲਬ ਉਦੋਂ ਪਾਰਲੀਮੈਂਟ ਹੋਏਗੀ ਦੋ ਹਜ਼ਾਰ ਉਨੱਤੀ 'ਚ ਹੋਏਗੀ ਨਾ ਅਗਲੀ ਪਾਰਲੀਮੈਂਟ ਹੁਣ।
ਹੂੰ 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 ਹੂੰ
ਅਤੇ ਉਹਨਾਂ ਨੇ ਉਸ 'ਚ ਇੱਕ ਜਿਹੜੀ ਪ੍ਰਪੋਜ਼ਲ ਹੈ ਕਿ ਜਿਹੜੀਆਂ ਦੋ ਹਜ਼ਾਰ ਸਤਾਈ ਤੱਕ ਅਸੈਂਬਲੀਆਂ ਹੋਣਗੀਆਂ, ਉਹਨਾਂ ਨੂੰ ਦੋ ਹਜ਼ਾਰ ਉਨੱਤੀ ਤੱਕ ਐਕਸਟੈਂਡ ਕਰ ਦਿਓ।
ਜਿਹਨੇ ਮਿਆਦ ਪੂਰੀ ਹੋਏਗੀ। ਨਹੀਂ, ਪਰ ਦੋ ਹਜ਼ਾਰ ਸਤਾਈ 'ਚ ਤਾਂ ਬਹੁਤ ਵੱਡੀਆਂ ਸਟੇਟਾਂ ਯੂਪੀ, ਗੁਜਰਾਤ, ਗੋਆ, ਪੰਜਾਬ, ਉੱਤਰਾਖੰਡ, ਮਨੀਪੁਰ, ਕਿੰਨੀਆਂ ਹੀ ਸਟੇਟਾਂ ਨੇ ਜਿਨ੍ਹਾਂ ਦੇ ਜਿਹੜੇ ਇਲੈਕਸ਼ਨ ਨੇ ਦੋ ਹਜ਼ਾਰ ਸਤਾਈ 'ਚ ਕਿਸੇ ਨਾ ਕਿਸੇ ਵੇਲੇ ਡਿਊ ਹੋਣਗੇ।
ਹੂੰ ਹਾਂ, ਠੀਕ ਸਤਾਈ 'ਚ ਕਿਸੇ ਨਾ ਕਿਸੇ ਰੂਪ 'ਚ, ਹਾਂ।
ਅਤੇ ਇਹ ਜਿਹੜੀ ਹੈ, ਮਤਲਬ ਜਿਹੜੀ ਸਰਕਾਰ ਹੁਣ ਚੱਲ ਰਹੀ ਹੈ, ਅਤੇ ਉਹਨੂੰ ਤਾਂ ਝੁੰਗੇ 'ਚ ਦੋ ਸਾਲ ਮਿਲ ਜਾਣੇ ਆ।
ਪੰਜਾਬ ਵਾਲੀ ਵੀ ਜੇ ਚੱਲ ਪੰਜਾਬ ਜੇ ਐਂ ਹੋ ਗਿਆ, ਮਤਲਬ ਇਨ ਕੇਸ ਜੇ ਹੋ ਗਿਆ ਤਾਂ ਪੰਜਾਬ ਵਾਲਿਆਂ ਨੂੰ ਵੀ ਮਿਲ ਜਾਣੇ ਦੋ ਸਾਲ।
ਹਾਂ ਜੀ ਜੀ
ਸੋ ਇਹਦੇ 'ਚ ਸਵਾਲ ਬੜੇ ਖੜ੍ਹੇ ਨੇ ਨਾ ਹਜੇ। ਦੂਜਾ ਉਹਨਾਂ ਨੇ ਇਹ ਕਿਹਾ ਕਿ ਇਹਦਾ ਜਿਹੜਾ ਸਿੰਗਲ ਵੋਟਰ ਲਿਸਟ ਜਿਹੜੀ ਉਹ ਚੋਣ ਕਮਿਸ਼ਨ ਤਿਆਰ ਕਰੇ, ਸਿੰਗਲ ਵੋਟਰ ਲਿਸਟ ਇੱਕੋ ਸਾਰੇ ਮੁਲਕ 'ਚ।
ਹਾਂ ਜੀ।
ਵੈਸੇ ਅਮਰੀਕਾ 'ਚ ਹੈਗੀ ਹੈ, ਯੂ ਐਸ ਦੀ ਚੋਣ ਹੁੰਦੀ ਹੈ ਉੱਥੇ, ਉੱਥੇ ਉਸੇ ਵੋਟ ਉੱਥੇ ਉੱਥੇ ਸਾਰੀ ਲੋਕਲ ਲੋਕਲ ਵੀ ਗਵਰਨਰ ਆਪਣੇ ਅਲੱਗ ਹੁੰਦੀ, ਪੰਚਾਇਤਾਂ ਦੀ ਅਲੱਗ ਬਣਦੀਆਂ ਜਾਂ ਅੱਗੇ ਬਣਦੀਆਂ।
ਹਾਂ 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 ਉਹ ਤੇ ਹਰ ਇਲੈਕਸ਼ਨ ਇੱਕੋ ਵੋਟਰ ਲਿਸਟ ਦੇ ਸਿਰ 'ਤੇ ਹੁੰਦਾ। ਜਿਵੇਂ ਆਪਣੇ ਤਾਂ ਲੋਕਲ ਗਵਰਨਮੈਂਟ ਹੀ ਅਲੱਗ ਹੁੰਦਾ, ਦੂਜਿਆਂ ਅਲੱਗ ਹੁੰਦਾ।
ਉਹਨਾਂ ਨੇ ਕਿਹਾ single voter list cut off date 'ਤੇ, ਹਾਂ, ਅਤੇ ਉਹ ਬਣੇ ਅਤੇ ਉਹ ਜਿਹੜੀਆਂ ਉਸ ਤੋਂ ਬਾਅਦ ਜਦੋਂ ਇਹ ਚੋਣਾਂ ਹੋ ਜਾਣ ਇਕੱਠੀਆਂ, ਤੇ ਉਸ ਤੋਂ ਬਾਅਦ ਸੌ ਦਿਨ ਬਾਅਦ ਫਿਰ ਸਾਰੀਆਂ ਲੋਕਲ ਬੋਡੀ ਦੀਆਂ ਹੋ ਜਾਣ, ਪੰਚਾਇਤਾਂ ਦੇ ਦੂਜੀਆਂ ਜਿਹੜੀਆਂ ਇਹ ਇਹ ਮੋਟੇ ਮੋਟੇ ਜੇ ਹਾਂ ਆਪਾਂ ਨੂੰ ਜੋ ਪਤਾ।
ਹਾਂਜੀ ਹਾਂਜੀ cut off date ਦੇ ਦੇਣਗੇ ਵੀ। ਹੂੰ ਜੀ ਜੀ ਓ ਅੱਛਾ ਅੱਛਾ, ਇਹ ਇਹ ਇਸ ਬਿੱਲ ਦੀਆਂ ਜਿਹੜੀਆਂ ਮੇਨ ਪ੍ਰੋਵੀਜ਼ਨਸ ਹੈਗੀਆਂ ਨੇ।
ਪਰ ਇਹਦੇ 'ਚ ਅਜੇ ਤਾਂ ਉਹਦਾ ਵੇਰਵਾ ਆਏਗਾ, ਪੜ੍ਹਾਂਗੇ, ਉਹ ਬਹੁਤ ਕੁਛ ਆਏਗਾ, ਬਿੱਲ ਕਿਹੋ ਜਿਹਾ ਹੁੰਦਾ।
ਹਾਂ,
ਮਤਲਬ ਫਿਲਹਾਲ ਇਹ ਪ੍ਰਪੋਜ਼ਲ ਹੈਗੀ ਜੀ।
ਮਤਲਬ ਇੱਕ
ਪਰ ਇਹਦੇ 'ਚ ਇੱਕ ਹੋਰ ਜਿਹੜਾ ਮੈਂ ਤੁਸੀਂ ਵੀ ਇੱਦਾਂ ਤੁਸੀਂ ਦੇਖੋ, ਜਦੋਂ ਇਲੈਕਸ਼ਨ ਹੁੰਦੀ ਹੈ ਆਪਣੀ ਪਾਰਲੀਮੈਂਟ ਦੀ, ਕਿੰਨੇ ਫੇਜ਼ਸ 'ਚ ਹੁੰਦੀ ਹੈ?
ਜੀ ਜੀ ਹਾਂ ਹਾਂ ਹਾਂ, ਕਈ ਜਗ੍ਹਾ 'ਤੇ ਅੱਠ ਅੱਠ ਫੇਜ਼ ਹੁੰਦੇ ਨੇ।
ਸੱਠ ਫੇਜ਼।
ਹਾਂ, ਹੁੰਦੇ ਆ ਜੀ।
ਕੱਲੀ ਪਾਰਲੀਮੈਂਟ 'ਤੇ ਦਲੀਲ ਕੀ ਦਿੱਤੀ ਜਾਂਦੀ ਹੈ ਕਿ ਸਾਡੇ ਕੋਲ ਸਿਕਿਉਰਿਟੀ ਅਰੇਂਜਮੈਂਟ ਨਹੀਂ ਹੈ, ਸਾਡੇ ਕੋਲ ਫੋਰਸਸ ਨਹੀਂ ਹੈਗੀਆਂ, ਅਤੇ ਸਾਡੇ ਕੋਲ ਆਹ ਨਹੀਂ, ਆਹ ਨਹੀਂ, ਇਨਫਰਾਸਟਰਕਚਰ ਨਹੀਂ ਹੈ, ਮੈਨ ਪਾਵਰ ਨਹੀਂ ਹੈ, ਸਾਰਾ ਕੁਛ।
ਹਾਂ, ਇਨਫਰਾਸਟ੍ਰਕਚਰ ਦੀ ਪ੍ਰੋਬਲਮ ਹੈ।
ਅਤੇ ਜੇ ਸਾਰੀਆਂ ਇਲੈਕਸ਼ਨ ਇਕੱਠੀਆਂ ਕਰਾਉਣੀਆਂ ਹੋਣਗੀਆਂ ਸਟੇਟਾਂ ਦੀਆਂ, ਤਾਂ ਉਹ ਉਦੋਂ ਇਹ ਕਿ ਉਹ ਕਿੱਥੋਂ ਆਏਗਾ ਜਿਹੜਾ ਚੋਣ ਕਮਿਸ਼ਨ, ਉਹ ਕਿੱਥੋਂ ਆਏਗਾ?
ਇਹ ਉਸ ਲੌਜਿਕ ਦੇ ਉਲਟ ਹੈ। ਉਹ ਕਿੱਥੋਂ ਆਏਗਾ? ਹਾਂ
ਉਹ ਕਿਵੇਂ ਕੀ ਮੈਨੇਜ ਹੋਣਗੇ? ਉਹ ਤਾਂ ਮੈਨੂੰ ਛੇ ਮਹੀਨੇ ਚੱਲਦੀਆਂ ਰਹਿਣਗੀਆਂ ਇਸ ਹਿਸਾਬ ਨਾਲ ਤਾਂ ਫਿਰ ਕਿੰਨੇ ਫੇਜ਼ ਜੇ ਹੋਣੀ ਅੱਠ ਫੇਜ਼ ਹੁੰਦੀਆਂ, ਫਿਰ ਉਹਦੇ 'ਚ ਔਡ ਮੌਸਮ ਦੇ ਦੂਜੇ ਤੀਜੇ ਸੈਂਸਟਿਵ ਹੁੰਦੇ ਆ ਬਹੁਤ, ਉਹ ਕਿਵੇਂ ਹੋਊ, ਉਹ ਕਿਵੇਂ ਪ੍ਰੈਕਟੀਕਲ ਹੋਏਗਾ, ਇਹਦਾ ਜਵਾਬ ਵੀ ਇਹਨਾਂ ਨੂੰ ਦੇਣਾ ਪਏਗਾ, ਦੱਸਣਾ ਪਏਗਾ।
ਹਾਂ, ਪਤਾ ਨਹੀਂ ਕਿੰਨੇ ਫੇਸ ਕਰਨੇ ਪੈਣਗੇ। ਹੂੰ ਕੁਝ ਸੈਂਸਿਟਿਵ ਬੂਥ ਹੁੰਦੇ ਨੇ, ਕਈ ਤਰ੍ਹਾਂ ਦੀਆਂ ਉਹਦੇ 'ਚ ਲਿਮਿਟੇਸ਼ਨਸ ਨੇ। ਹਾਂ ਹਾਂ,
ਪਰ ਜਿਹੜੀ ਤੁਸੀਂ ਇੱਕ ਸਵਾਲ ਕੀਤਾ ਸੀ ਨਾ ਵੀ ਕੀ ਇਹ ਹੋ ਜਾਏਗਾ ਸੰਭਵ, ਮੁਮਕਿਨ, ਦੇਖੋ ਦੋ ਤਰ੍ਹਾਂ ਦੀ ਹੁੰਦੀ ਹੈ।
ਮੁਮਕਿਨ ਹੈ ਕਿ ਨਹੀਂ,
ਇੱਕ ਤਾਂ ਮੁਮਕਿਨ ਹੋਣਾ, ਇੱਕ ਉਸਨੂੰ ਪਲੈਂਕ ਦੇ ਤੌਰ 'ਤੇ ਅਸੀਂ ਵੀ ਸਾਡਾ ਸਟੈਂਡ ਨਾ, ਚਾਂਸ ਨਹੀਂ, ਸਾਡਾ ਸਟੈਂਡ ਇਹ ਹੈ, ਉਸ ਮੁੱਦੇ 'ਤੇ ਲੋਕਾਂ ਨੂੰ ਮੋਬਿਲਾਈਜ਼ ਕਰਕੇ ਤੁਸੀਂ ਮੈਨੀਫੈਸਟੋ ਇੱਕ ਤਰ੍ਹਾਂ ਦਾ।
ਵੀ ਚਾਂਸ ਲੈ ਕੇ ਵੇਖੋ। ਹਾਂ, ਕਿਉਂਕਿ ਮੈਨੀਫੈਸਟੋਸ ਸੀ ਇਹਨਾਂ ਦੇ।
ਹੁਣ ਜਿਵੇਂ ਅੱਗੇ ਹਰਿਆਣਾ ਦੀ ਇਲੈਕਸ਼ਨ ਆ ਰਹੀ ਹੈ, ਇਸ ਮੁੱਦੇ 'ਤੇ ਉਹ ਕਹਿੰਦੇ ਵੀ ਸਮਝਦੇ ਵੀ ਸਾਨੂੰ ਵੋਟ ਬੈਂਕ, ਜਾਂ ਮਹਾਰਾਸ਼ਟਰ ਦੀ ਚੋਣ ਆਉਣੀ ਹੈ, ਸਟੇਟਾਂ ਦੀਆਂ ਆਉਣੀ ਹੈ, ਅਤੇ ਇਹ ਵੀ ਹੋ ਸਕਦਾ ਸਿੰਕੇ ਖੁਸ਼ ਵੀ ਇਸ ਮੁੱਦੇ 'ਤੇ ਅਸੀਂ ਜ਼ਿਆਦਾ ਵੋਟ ਬੈਂਕ ਵੀ ਲੈ ਸਕਦੇ ਹਾਂ, ਵੀ ਸਾਡਾ ਇੱਕ ਮੈਨੀਫੈਸਟੋ ਹੈਗਾ ਇੱਕ।
ਹੂੰ ਹਾਂ,
ਸੋ ਇਹ ਵੀ ਹੋ ਸਕਦੀ ਕੰਸੀਡਰੇਸ਼ਨ। ਬਾਕੀ ਅਜੇ ਬਹੁਤ ਵੱਡੇ ਸਵਾਲ ਖੜ੍ਹੇ ਨੇ, ਹਾਂ, ਪਰ ਉਹ ਇਹ ਹੁਣ ਅਗਲੇ ਦਿਨਾਂ 'ਚ ਚਰਚਾ ਚਰਚਾ ਬਾਅਦ ਬਹੁਤ ਚੱਲੇਗਾ, ਬਹੁਤ ਕੁਝ ਨਿਕਲੇਗਾ ਇਹਦੇ ਚੋਂ ਜੀ।
ਬਹੁਤ ਵੱਡੇ ਆਉਣ ਵਾਲੇ ਦਿਨਾਂ 'ਚ ਜ਼ਿਆਦਾ ਤਸਵੀਰ, ਬਹੁਤ ਚਰਚਾ ਤੇ ਇਹਦੇ ਵਿੱਚੋਂ ਕਈ ਨਿਕਲ ਗਏ। ਤੁਸੀਂ ਹਰਿਆਣੇ ਦੇ ਇਲੈਕਸ਼ਨਾਂ ਦੀ ਗੱਲ ਕੀਤੀ ਹੈ ਤੇ ਹਰਿਆਣੇ 'ਚ ਜਿਹੜੀ ਮੁੱਖ ਵਿਰੋਧੀ ਧਿਰ ਹੈ ਅੱਜ ਦੀ ਡੇਟ 'ਚ ਕਾਂਗਰਸ ਪਾਰਟੀ, ਉਹਨੇ ਆਪਣਾ ਮੈਨੀਫੈਸਟੋ ਜਾਰੀ ਕੀਤਾ ਜਿਹਦੇ ਵਿੱਚ ਉਹਨੇ ਸੱਤ ਗਰੰਟੀਆਂ ਲਈਆਂ ਨੇ ਕਿ ਔਰਤਾਂ ਨੂੰ ਮੁਫਤ ਤੇ ਬਿਜਲੀ ਦੇ ਯੂਨਿਟਸ ਦੀ ਗੱਲ ਹੈਗੀ ਹੈ।
ਹਾਂ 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 ਗਰੰਟੀ ਗਰੰਟੀਆਂ
ਇਹਨੂੰ ਤੁਸੀਂ, ਕਿਉਂਕਿ ਅੱਜ ਕੱਲ੍ਹ ਬੜਾ ਇਹ ਚਰਚਾ ਚੱਲ ਰਹੀ ਹੈ ਕਿ ਜਿਹੜੀ ਫਰੀ ਬੀਜ਼ ਨੇ, ਜਿਹੜੀ ਲੋਕਾਂ ਨੂੰ ਪ੍ਰਲੋਭਨ ਦੇਣਾ, ਲਾਲਚ ਦੇਣਾ, ਉਹਨੂੰ ਵੋਟ 'ਚ ਕਨਵਰਟ ਕਰਨ ਵਾਸਤੇ, ਇਹ ਬਹੁਤ ਗੰਭੀਰ ਚਰਚਾ ਹੈ। ਔਰ ਅਸੀਂ ਦੇਖਿਆ ਹਿਮਾਚਲ ਅਤੇ ਕਰਨਾਟਕ ਦੇ ਵਿੱਚ ਇਸ ਦੇ ਕੁਛ ਨਤੀਜੇ ਵੀ ਕੋਈ ਵਧੀਆ ਨਜ਼ਰ ਨਹੀਂ ਆ ਰਹੇ, ਉਹਨਾਂ ਦੇ ਕੁਛ ਇਕਨੋਮਿਕ ਕ੍ਰਾਈਸਿਸ ਨੇ।
ਇਹ ਹਾਂ ਨਹੀਂ
ਇਹਨੂੰ ਤੁਸੀਂ ਕਿੰਨਾ ਕੁ ਸਹੀ ਸਟੈਪ ਗਿਣਦੇ ਹੋ? ਇਹ ਵੀ ਭੇਡ ਚਾਲ ਹੈ?
ਦੇਖੋ, ਉਹਦੇ 'ਚ ਉਹਨਾਂ ਨੇ ਸੱਤ ਗਰੰਟੀਆਂ ਦਿੱਤੀਆਂ। ਪਹਿਲੀ ਗੱਲ ਤਾਂ ਉਹ ਵੀ ਲੋਕ ਨਾ ਅੱਗੇ ਵਾਅਦੇ ਕਰਦੇ ਸੀ, ਵਾਅਦਿਆਂ ਤੋਂ ਲੋਕ ਹੁਣ ਅੱਕ ਗਏ, ਲੱਗੇ ਵਾਅਦੇ ਦਾ ਪੂਰਾ ਉਤਰਦਾ ਨਹੀਂ, ਹੁਣ ਗਰੰਟੀਆਂ ਦੇਣ ਲੱਗ ਗਏ।
ਹਾਂ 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 ਹਾਂ
ਅਤੇ ਗਰੰਟੀਆਂ ਦਾ ਜਿਹੜਾ ਸ਼ਬਦ ਹੈ, ਇਹ ਤਾਂ ਸ਼ੁਰੂ ਇਹਨਾਂ ਨੇ ਕੀਤਾ ਸੀ, Kejriwal ਨੇ ਸ਼ੁਰੂ ਕੀਤੇ, ਅਤੇ ਉਸ ਤੋਂ ਬਾਅਦ ਸਾਰੇ ਹੀ ਹੁਣ ਦੇਣ ਲੱਗ ਗਏ।
Kejriwal ਵੱਲੋਂ ਆਈ ਸਰ। ਹੂੰ ਹੂੰ
ਲੋਕ ਸਭਾ 'ਚ ਜਿਹੜੇ ਚੋਣਾਂ 'ਚ ਮੋਦੀ ਕੀ ਗਰੰਟੀ ਹੈ ਜਾਂ ਮੋਦੀ ਹੁਣ ਵੀ ਦੇ ਰਹੇ ਨੇ, ਹੁਣ ਹੁਣ ਟੈਗਲਾਈਨ ਗਰੰਟੀਆਂ ਬਣ ਗਈਆਂ ਨੇ, ਉਹਦਾ ਟਰਮ ਸ਼ਬਦ ਬਦਲ ਗਿਆ ਗਰੰਟੀਆਂ ਦਾ।
ਜਾਂ ਮੋਦੀ ਕੀ ਕਰਨ, ਉਹ ਟੈਗਲਾਈਨ ਹੀ ਬਣ ਗਈ। ਹੂੰ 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 ਹੂੰ
ਉਹਦੇ 'ਚ ਉਹ ਸੱਤ ਗਰੰਟੀਆਂ ਕਹੀਆਂ ਨੇ, ਉਹਦੇ 'ਚ ਉਹੀ ਹੈ ਰਿਆਇਤਾਂ ਵਾਲੀ ਜਿਹੜੀ ਹੈ ਵੀ ਇੰਨੀ ਵੱਧ ਰਿਆਇਤਾਂ, ਜੇ ਉਹਨਾਂ ਨੇ ਇਕਵੰਜਾ ਸੌ ਪੈਨ ਇਕਵੰਜਾ ਕਹਿੰਦਾ ਸੀ ਛੇ ਹਜ਼ਾਰ ਪੈਨਸ਼ਨ ਦੇਵਾਂਗੇ ਬੁਢਾਪਾ।
ਹਾਂ ਹਾਂ ਹਾਂ
ਅਤੇ ਉਹਨਾਂ ਨੇ ਦੇਖੋ ਉਹਦੇ 'ਚ ਜਿਹੜੀ ਜੇ ਪੰਜ ਸੌ ਰੁਪਏ ਦਾ ਸਿਲੰਡਰ ਦੇਵਾਂਗੇ, ਇਹ ਕਹਿ ਤਾ ਵੀ ਉਹਨਾਂ ਨੇ ਔਰਤਾਂ ਨੂੰ ਦੋ ਹਜ਼ਾਰ ਰੁਪਇਆ, ਜਿਹੜਾ ਕਿ ਪਹਿਲਾਂ ਆਮ ਆਦਮੀ ਪਾਰਟੀ ਨੇ ਪ੍ਰੋਮਿਸ ਕੀਤਾ ਸੀ ਅਤੇ ਕਾਂਗਰਸ ਨੇ ਪਚਾਸੀ ਸੌ ਰੁਪਇਆ, ਅਤੇ ਹੁਣ ਉਹੀ ਕਾਂਗਰਸ ਉਹ ਪਚਾਸੀ ਸੌ ਛੱਡ ਕੇ ਦੋ ਹਜ਼ਾਰ ਕਹਿ ਰਹੀ ਹੈ, ਦੋ ਹਜ਼ਾਰ।
ਹੂੰ ਦੋ ਹਜ਼ਾਰ ਰੁਪਏ ਔਰਤਾਂ ਨੂੰ, ਪਚਾਸੀ ਸੌ ਰੁਪਇਆ ਕੀਤਾ ਸੀ ਲੋਕ ਸਭਾ ਚੋਣਾਂ 'ਚ, ਉਹ ਡਿਸਕਾਊਂਟ ਦਿੱਤਾ ਉਹਨਾਂ ਨੂੰ।
ਅੱਛਾ, ਉਹਦੇ 'ਚ ਸਾਰੀਆਂ ਜਿਹੜੀਆਂ ਫੌਰੀ ਤੌਰ 'ਤੇ ਲੋਕਾਂ ਨੂੰ ਅਲਿਓਰ ਕਰਨ ਦੀ ਜਿਹੜੀ ਕੋਸ਼ਿਸ਼ ਹੁੰਦੀ ਹੈ ਉਹ ਹੁੰਦੀ ਹੈ।
ਹੂੰ ਹੂੰ
ਕ੍ਰਾਈਸਿਸ ਦੇ ਕੋਲੋਂ ਪੰਜਾਬ 'ਚ ਵੀ ਕ੍ਰਾਈਸਿਸ ਹੈਗਾ ਹੀ ਹੈ ਫਾਈਨੈਂਸ਼ੀਅਲ ਕਿੰਨਾ, ਜਿਹੜੀਆਂ ਕਿਉਂਕਿ ਉਹ ਫ੍ਰੀ ਬਿਜਲੀ ਅਤੇ ਦੂਸਰੀਆਂ ਕਰਕੇ ਉਹਨਾਂ ਕਰਕੇ, ਅਤੇ ਬਜਾਏ ਇਸ ਦੇ ਕਿ ਲੋਕਾਂ ਨੂੰ ਕਮਾਉਣ ਜੋਗੇ ਬਣਾਓ, ਜਿਹੜੀਆਂ ਸਬਸਿਡੀ ਸਬਸਿਡੀ ਦੇ ਆਪਾਂ ਖਿਲਾਫ ਨਹੀਂ ਹੈਗੇ, ਪਰ ਸਬਸਿਡੀ ਦਿੱਤੇ ਲੋਕਾਂ ਨੂੰ ਰੁਜ਼ਗਾਰ ਪੈ ਦੇ ਯੋਗ ਬਣਾਉਣ ਵਾਸਤੇ, ਉਹਨਾਂ ਨੂੰ ਕਮਾਊ ਬਣਾਉਣ ਵਾਸਤੇ, ਉਹਨਾਂ ਨੂੰ ਨਿਰਭਰ ਕਰਨ ਵਾਸਤੇ।
ਹਾਂ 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 ਨਾ ਕਿ ਘਰ ਬੈਠੇ ਤੁਹਾਨੂੰ ਸਾਰਾ ਕੁਝ ਮਿਲ ਹੀ ਜਾਵੇ।
ਅਤੇ ਸਾਡੇ ਮੁਲਕ ਕਹੀਏ ਵੀ ਅਸੀਂ ਜੀ ਅੱਸੀ ਕਰੋੜ ਲੋਕਾਂ ਨੂੰ, ਅੱਸੀ ਕਰੋੜ ਲੋਕ ਦੇਖਦੇ ਤਾਂ ਮਤਲਬ ਅਸੀਂ ਮੰਨ ਲਿਆ ਵੀ ਅੱਸੀ ਕਰੋੜ ਲੋਕ ਸਾਡੇ ਤਾਂ ਕਮਾ ਨਹੀਂ ਸਕਦੇ ਆਪ, ਇਹ ਤਾਂ ਇਹ ਮੰਨ ਲਿਆ ਆਪਣਾ ਆਪਾਂ ਨਾ।
ਇਹ ਆ ਮੁਫਤ ਅਨਾਜ ਦੇ ਰਹੇ ਆ। ਬੱਲੀ ਸਾਹਿਬ, ਇੱਕ ਇਹਦੇ ਵਿੱਚ ਇੱਕ ਜਿਹੜੀ ਜਿਹੜੀ ਸੱਤ ਗਰੰਟੀਆਂ, ਇਹਨਾਂ ਵਿੱਚੋਂ ਇੱਕ ਗਰੰਟੀ ਹੈ ਐਮ ਐਸ ਪੀ ਦੇ ਉਹਨਾਂ।
ਹਾਂ, ਐਮ ਐਸ ਪੀ ਦੀ। ਹਾਂ
ਜੇ ਸਾਡੇ ਕਾਨੂੰਨ 'ਚ ਇਹ ਵਿਵਸਥਾ ਹੈ ਕਿ ਹਰ ਰਾਜ ਸਰਕਾਰ ਐਮ ਐਸ ਪੀ ਦੀ ਗਰੰਟੀ ਆਪਣੇ ਤੌਰ 'ਤੇ ਦੇ ਸਕਦੀ ਹੈ, ਕਿਉਂਕਿ ਇਹ ਜੇ ਕੱਲ੍ਹ ਨੂੰ ਜੇ ਹਰਿਆਣੇ 'ਚ ਕਾਂਗਰਸ ਦੀ ਗੌਰਮੈਂਟ ਆਉਂਦੀ ਹੈ ਤਾਂ ਤਾਂ ਹੀ ਉਹ ਉਹਨਾਂ ਕਿਹਾ ਹੈ ਨਾ, ਅਤੇ ਜੇ ਫਿਰ ਇਹ ਜਿਹੜਾ ਇਹ ਅੰਦੋਲਨ ਹੈ ਉਹ ਕੇਂਦਰ ਸਰਕਾਰ ਦੇ ਵਿਰੁੱਧ ਕਿਉਂ ਹੁੰਦਾ, ਕਿਉਂ ਰਾਜ ਸਰਕਾਰਾਂ ਦੇ ਵਿਰੁੱਧ ਕਿਉਂ ਨਹੀਂ ਹੁੰਦਾ ਜੇ ਉਹ ਸਮਰੱਥ ਨੇ ਉਹਨੂੰ ਦੇਣ ਦੇ ਵਿੱਚ ਤਾਂ?
ਹਾਂ ਹਾਂ ਇਹ ਤਾਂ ਪੰਜਾਬ 'ਚ ਵੀ ਉੱਠਿਆ ਹੈ ਸਵਾਲ।
ਹਾਂ ਜੀ,
ਪਹਿਲਾਂ ਨੇ ਸੀ ਵੀ ਸਟੇਟਾਂ ਦੀਆਂ ਜੋ ਦਾਅਵੇ ਕਰਦੀਆਂ ਨੇ ਦੇਵਾਂਗੇ, ਪਰ ਦੇ ਸਕਦੀਆਂ ਨਹੀਂ ਐਕਚੁਅਲੀ।
ਹਾਂ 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 ਹਾਂ
ਉਹ ਸਟੇਟਾਂ ਜਿਹੜੀਆਂ ਦਾਅਵੇ ਕਰਦੀਆਂ ਨੇ, ਉਹ ਉਹਨਾਂ ਦੇ ਜਦੋਂ ਦੇਣ ਦਾ ਆਉਂਦਾ, ਉਹ ਕਹਿੰਦੇ ਸਾਡੇ ਕੋਲ ਪੈਸਾ ਹੈ ਨਹੀਂ, ਉਹ ਸੈਂਟਰ ਦੇ ਕੋਲ ਹੈ। ਅਤੇ ਉਹ ਤਾਂ ਜਿਹੜੀ ਕਿਸਾਨ ਜਥੇਬੰਦੀਆਂ ਦੇ ਕਹਿੰਦੇ ਸੈਂਟਰ ਗਵਰਨਮੈਂਟ ਪਾਰਲੀਮੈਂਟ 'ਚ ਕਾਨੂੰਨ ਬਣਾਵੇ, ਉਹ ਨੈਸ਼ਨਲ ਲੈਵਲ 'ਤੇ
ਹੂੰ ਅਤੇ ਸਟੇਟਾਂ ਉਹਨਾਂ ਨੂੰ ਪ੍ਰੈਸ਼ਰਾਈਜ਼ ਕਰਨ ਕਿ ਪਾਰਲੀਮੈਂਟ ਦੇ ਵਿੱਚ ਜਿਹੜੇ
ਸਟੇਟਾਂ ਹਾਂ ਪ੍ਰੈਸ਼ਰ ਪਾਰਲੀਮੈਂਟ ਦੇ। ਦੇਖੋ, ਜਿਹੜੇ ਪਾਰਲੀਮੈਂਟ ਚੋਣ ਹੋਈ ਜਦੋਂ, ਉਦੋਂ ਵੀ ਰਾਹੁਲ ਗਾਂਧੀ ਨੇ ਇਹ ਪ੍ਰੋਮਿਸ ਕੀਤਾ ਸੀ ਕਿ ਅਸੀਂ, ਉਹਨੇ ਤਾਂ ਇਹੀ ਕਹਿ ਤਾ ਸੀ ਚਾਰ ਅਕਤੂਬਰ ਨੂੰ ਅਸੀਂ ਪਾਸ ਕਰ ਦੇਣਾ, ਉਹਦਾ ਮਤਲਬ ਸਰਕਾਰ ਅਜ਼ਿਊਮ ਕਰਕੇ ਆ ਚਾਰ ਜੂਨ ਨੂੰ ਸੌਰੀ।
ਹੂੰ ਹਾਂ ਚਾਰ ਚਾਰ ਜੂਨ ਨੂੰ। ਹੂੰ
ਅਤੇ ਸੋ ਉਹ ਉਹਨਾਂ ਦਾ ਤਾਂ ਕਾਂਗਰਸ ਦਾ ਸਟੈਂਡ ਹੈ, ਪ੍ਰੋਮਿਸ ਹੈ ਇਹ।
ਹੁਣ ਉਹ ਸਟੇਟ ਤਾਂ ਕਰ ਸਕਦੀ ਕਿ ਨਹੀਂ ਕਰ ਸਕਦੀ, ਮਤਲਬ ਕਿਸਾਨਾਂ ਨੂੰ ਐਲਿਓਰ ਕਰਨ ਦੀ ਗੱਲ ਹੈਗੀ। ਮੈਨੂੰ ਨਹੀਂ ਲੱਗਦਾ ਕਿ ਸਟੇਟ ਜਿਹੜੀ ਹੈ ਉਹ ਸਾਰੀਆਂ ਇੰਨੀਆਂ ਕਰ ਸਕਦੀ ਹੈ ਜਾਂ ਉਹਨਾਂ ਕੋਲ ਫਾਈਨੈਂਸ਼ੀਅਲ ਪੋਜੀਸ਼ਨ ਇੰਨੀ ਹੋਵੇ ਵੀ ਹਰ ਕਿਤੇ ਦੇ ਦੂ ਵੀ ਖਰੀਦ ਕੇ ਰੱਖੇ ਕਿੱਥੇ ਕੀ।
ਹੂੰ
ਇਹ ਨਹੀਂ ਕਿ ਸਟੇਟ ਕਿਸਾਨ ਉਹਨਾਂ ਦੇ ਲਾਹੇਵੰਦ ਸਟੈਪ ਲੈ ਨਹੀਂ ਸਕਦੀ, ਪਰ ਪ੍ਰੈਕਟੀਕਲੀ ਕੁਝ ਸਟੇਟਾਂ 'ਚ ਕੋਸ਼ਿਸ਼ਾਂ ਵੀ ਕੀਤੀਆਂ।
ਹੂੰ
ਸਾਊਥ ਦੀਆਂ ਇੱਕ ਦੋ ਸਟੇਟਾਂ ਨੇ ਹੈਗਾ ਉੱਥੇ ਉਹਨਾਂ ਦੇ ਮਤਲਬ ਫਾਰਮਰ ਨੂੰ ਦਿੱਤੀਆਂ ਵੀ ਹੈ ਰਿਆਇਤਾਂ, ਠੀਕ ਹੈ। ਈਵਨ ਇੱਕ ਸਕੀਮ ਸਟੇਟ ਦੇ ਜਿਹੜੀਆਂ ਵੈਜੀਟੇਬਲਸ ਦੇ ਬਾਰੇ ਵੀ ਹੈਗੀਆਂ ਨੇ, ਪਰ ਅਜੇ ਤੱਕ ਤਾਂ ਵਾਅਦੇ ਦਾਅਵੇ ਉਹ ਵਾਅਦੇ ਤੇ ਦਾਅਵੇ ਹੀ ਨੇ, ਅਤੇ ਜਦੋਂ ਕੋਈ ਲਾਗੂ ਕਰੂਗਾ ਤਾਂ ਦੇਖਾਂਗੇ, ਅਜੇ ਤੱਕ ਤਾਂ ਨਹੀਂ ਇਹ।
ਜੀ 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 ਇੱਕ ਓਲਡ ਪੈਨਸ਼ਨ ਸਕੀਮ ਜਦੋਂ ਵੀ ਜਿੰਨੀਆਂ ਵੀ ਵਿਰੋਧੀ ਪਾਰਟੀਆਂ ਨੇ, ਉਹਨਾਂ ਨੇ ਹਰ ਇੱਕ ਨੇ ਹਰ ਇਲੈਕਸ਼ਨ ਦੇ ਵਿੱਚ ਇਹ ਮੁੱਦਾ ਰੱਖਿਆ ਕਿ ਅਸੀਂ ਓਲਡ ਪੈਨਸ਼ਨ ਸਕੀਮ ਨੂੰ ਬਹਾਲ ਕਰਾਂਗੇ, ਜਿਹੜੀ ਦੋ ਹਜ਼ਾਰ ਚਾਰ ਤੋਂ ਬਾਅਦ ਐਨ ਪੀ ਐਸ ਬਣ ਗਈ ਸੀ ਅਤੇ ਹੁਣ ਕੁਝ ਦਿਨ ਪਹਿਲਾਂ ਇੱਕ ਯੂ ਪੀ ਐਸ ਕਰਕੇ ਯੂਨੀਫਾਈਡ ਪੈਨਸ਼ਨ ਸਕੀਮ ਕਰ ਲਈ ਹੈ।
ਹੂੰ ਹਾਂ ਹਾਂ ਹਾਂ
ਅਤੇ ਤੁਹਾਨੂੰ ਕੀ ਲੱਗਦਾ ਹੈ ਕਿ ਕਿਉਂਕਿ ਜੇ ਓਲਡ ਪੈਨਸ਼ਨ ਸਕੀਮ ਲਾਗੂ ਹੋਏਗੀ ਤਾਂ ਬਹੁਤ ਸਾਰੇ ਏਰੀਅਰ ਦਿੱਤੇ ਜਾਣੇ, ਬਹੁਤ ਸਾਰਾ ਜਿਹੜਾ ਵਿੱਤੀ ਖਰਚਾ ਹੈ ਉਹ ਕਿੰਨੇ, ਮੈਨੂੰ ਲੱਗਦਾ ਕੁਝ ਲੱਖ ਕਰੋੜ ਦੇ ਵਿੱਚ, ਕਿਉਂਕਿ ਦੋ ਹਜ਼ਾਰ ਚਾਰ ਤੋਂ ਬਾਅਦ ਤਾਂ ਓਲਡ ਪੈਨਸ਼ਨ ਸਕੀਮ ਹੈ ਹੀ ਨਹੀਂ।
ਏਰੀਅਰ ਦੇ ਤੇ ਜਾਣਗੇ, ਓਲਡ ਹੈ ਹੀ ਨਹੀਂ ਹੈਗੀ।
ਅਤੇ ਇਹ ਕੀ ਪ੍ਰੈਕਟੀਕਲੀ ਮੁਮਕਿਨ ਹੈ ਕਿ ਜਾਂ ਵਾਅਦਿਆਂ ਤੱਕ ਹੀ ਸੀਮਤ ਨੇ?
ਨਹੀਂ, ਉਹ ਹਿਮਾਚਲ ਨੇ ਗੌਰਮੈਂਟ ਨੇ ਕੀਤੀ, ਸਟੇਟ ਗੌਰਮੈਂਟ ਨੇ, ਅਤੇ ਉਹ ਵੀ ਉਹ ਮਤਲਬ ਕਰ ਤਾਂ ਦਿੱਤੀ, ਪਰ ਉਹ ਫਿਰ ਫਾਈਨੈਂਸ਼ੀਅਲ ਜਿਹੜੀਆਂ ਆਰਥਿਕ ਤੇ ਉਹ ਵਿੱਤੀ ਸੰਕਟ ਹੈ, ਫਿਰ ਉਹ ਸੈਂਟਰ ਦੇ ਵੀ ਸੈਂਟਰ ਪੈਸਾ ਦੇਵੇ ਸਾਨੂੰ, ਇਹ ਕਰੇ ਵਾਹ ਕਰੇ, ਮਤਲਬ ਇਹ ਐਡਾ ਸੌਖਾ ਨਹੀਂ ਹੈਗਾ।
ਹੂੰ ਹੂੰ ਫਾਈਨੈਂਸ਼ੀਅਲ ਕ੍ਰਾਈਸਿਸ ਆਇਆ। ਹਾਂ ਹਾਂ ਹਾਂ
ਅਤੇ ਰਿਸੋਰਸਿਸ ਸਟੇਟਾਂ ਕਿੱਥੋਂ ਮੋਬਿਲਾਈਜ਼ ਕਰਨ, ਕਿਵੇਂ ਕਰਨੇ, ਬਹੁਤ ਵੱਡਾ ਸਵਾਲ ਹੈਗਾ। ਪਰ ਉਹਦੇ 'ਚ ਇਹ ਵੀ ਹੈ ਵੀ ਜੇ ਉਹ ਮੁਫਤਖੋਰੀ ਜਿਹੜੀ ਜਾਂ ਇਹ ਕਹ ਲਓ ਫਰੀ ਵੀ ਦੇ ਬਹੁਤ ਜ਼ਿਆਦਾ ਨਾ ਦੇਣਾ, ਰੀਜ਼ਨੇਬਲ ਕਰਨ ਇੱਕ ਤਾਂ, ਦੂਸਰਾ ਉਹ ਇਹ ਉਹਨੂੰ ਵਧਾਉਣ ਵਾਸਤੇ ਕਰਨ, ਇਕੋਨਮੀ ਵਧਾਉਣ ਵਾਸਤੇ।
ਹਾਂ ਹਾਂ
ਅਤੇ ਪਰ ਹੁਣ ਸੈਂਟਰਲਾਈਜ਼ ਇੰਨਾ ਹੋ ਗਿਆ, ਸੈਂਟਰ ਕੋਲ ਇੰਨਾ ਪਾਵਰਸ ਹੋ ਗਈਆਂ ਨੇ ਸਾਰੇ ਕੁਛ ਦੀਆਂ, ਫਾਈਨਾਂਸ ਦੀਆਂ, ਸੋ ਸੈਂਟਰ 'ਤੇ ਡਿਪੈਂਡੈਂਟ ਸਟੇਟ ਬਹੁਤ ਹੋ ਗਏ ਨੇ, ਅਤੇ ਜਿੰਨਾ ਚਿਰ ਸੈਂਟਰ ਨਹੀਂ ਉਹਨਾਂ ਨੂੰ
ਹੂੰ ਹੂੰ ਮਤਲਬ ਰਿਸੋਰਸਸ ਨੂੰ ਮੋਬਿਲਾਈਜੇਸ਼ਨ ਕਰਨ ਦੀ ਜ਼ਿਆਦਾ ਲੋੜ ਹੈ, ਮਤਲਬ ਬਜਾਏ ਇਸ ਕੇ ਕਿ ਲੋਕਾਂ ਨੂੰ ਮੁਫਤ ਵੰਡਿਆ ਜਾਵੇ, ਉਹਨੂੰ ਸਮਰੱਥ ਬਣਾਓ, ਸਮਰੱਥ ਬਣਾਓ।
ਹੂੰ ਸਮਰੱਥ ਬਣਾਓ। ਉਹਦੇ 'ਚ ਕਿਵੇਂ ਉਹ ਹੁਣ ਇੱਕ ਪੈਟਰਨ ਚੱਲੀ ਜਾਂਦਾ ਵੀ ਚੋਣਾਂ ਵੇਲੇ ਉਹ ਕਰ ਦਿਓ, ਅਨਾਉਂਸਮੈਂਟਾਂ ਕਰ ਦਿਓ, ਮੁੜ ਕੇ ਕੰਪਲਸ਼ਨ ਬਣ ਜਾਂਦੀ ਹੈ, ਰਿਆਇਤਾਂ ਦੇ ਦਿਓ।
ਅਤੇ ਕੱਲ੍ਹ ਆਤਿਸ਼ੀ ਨੇ ਉਹਨਾਂ ਨੂੰ ਥਾਪਿਆ ਗਿਆ ਮੁੱਖ ਮੰਤਰੀ ਦਿੱਲੀ ਦਾ ਅਰਵਿੰਦ Kejriwal ਜੀ ਦੇ ਅਸਤੀਫੇ ਤੋਂ ਬਾਅਦ।
ਹਾਂ
ਅਤੇ ਅੱਜ ਸੰਜੇ ਸਿੰਘ ਉਹਨਾਂ ਦੇ ਜਿਹੜੇ ਰਾਜ ਸਭਾ ਦੇ ਐਮ ਪੀ ਨੇ, ਉਹਨਾਂ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਕੁਝ ਆਪਣੀਆਂ ਦਲੀਲਾਂ ਦਿੱਤੀਆਂ ਨੇ ਵੀ ਇਹ ਸਟੈਪ ਕਿਉਂ ਚੁੱਕਿਆ ਗਿਆ, ਕਿ ਇੱਕ ਇੱਕ ਸਟਾਪ ਗੈਪ ਅਰੇਂਜਮੈਂਟ ਹੈ ਅਗਲੀਆਂ ਚੋਣਾਂ ਤੱਕ।
ਹਾਂ
ਕੁੱਲ ਮਿਲਾ ਕੇ ਜਿਹੜੀ ਹੈ ਉਹ ਭਰਤ ਦੀਆਂ ਖੜਾਵਾਂ ਵਾਂਗੂ ਹੈ, ਰਾਮ ਜੀ ਦੀਆਂ ਖੜਾਵਾਂ ਵਾਂਗੂ ਹੈ ਕਿ ਇਹ ਤਾਂ ਰਾਖੇ ਨੇ ਚਾਰਾਂ ਪੰਜਾਂ ਮਹੀਨਿਆਂ ਵਾਸਤੇ, ਜਿਹੜੇ ਅਲਟੀਮੇਟ ਮੁੱਖ ਮੰਤਰੀ ਨੇ ਉਹ ਅਰਵਿੰਦ Kejriwal ਨੇ।
ਹਾਂ
ਅਰਵਿੰਦ Kejriwal 'ਤੇ ਇੱਕ ਬਹੁਤ ਵੱਡਾ ਐਲੀਗੇਸ਼ਨ ਲੱਗਦਾ ਰਿਹਾ ਕਿ ਉਹਨਾਂ ਨੇ, ਉਹ ਤਾਂ ਆਪਣੇ ਆਪ ਨੂੰ ਆਮ ਆਦਮੀ ਵੀ ਕਹਿੰਦੇ ਸੀ, ਉਹ ਕਹਿੰਦੇ ਸੀ ਮੈਂ ਕਦੀ ਸਰਕਾਰੀ ਰਿਹਾਇਸ਼ ਨਹੀਂ ਲਾਂਗਾ, ਮੈਂ ਕਾਰ ਨਹੀਂ ਲਾਂਗਾ, ਪਰ ਜਿਹੜਾ ਪੰਜਾਹ ਪਚਵੰਜਾ ਕਰੋੜ ਰੁਪਇਆ ਉਹ ਜਿਹਨੂੰ ਤਾਜ ਮਹਿਲ, ਸ਼ੀਸ਼ ਮਹਿਲ ਤੇ ਪਤਾ ਨਹੀਂ ਕੀ ਕੀ ਕੁਝ ਕਿਹਾ ਗਿਆ, ਤੇ ਅੱਜ ਉਹਨਾਂ ਨੇ ਇਹ ਅਨਾਉਂਸ ਕੀਤਾ ਕਿ ਮੈਂ ਆਉਂਦੇ ਕੁਝ ਦਿਨਾਂ 'ਚ ਬੰਗਲਾ ਖਾਲੀ ਕਰ ਦਿਆਂਗਾ।
ਨਹੀਂ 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 ਹਾਂ, ਵਿਰੋਧੀ ਧਿਰਾਂ ਨੇ ਬੜਾ ਕੁਛ ਕਿਹਾ ਨੂੰ, ਇਹ ਕਹਿ ਤਾ ਵੀ ਛੱਡ।
ਇਸ ਚੀਜ਼ ਦੀ ਤੁਸੀਂ ਪੋਲੀਟੀਕਲੀ ਮਾਈਲੇਜ ਕੀ ਗਿਣਦੇ ਹੋ?
ਦੇਖੋ, ਜਿਹੜਾ ਜੋ ਅਸਤੀਫਾ ਦੇਣਾ, ਉਹਦੀ ਥਾਂ ਆਪਣੀ ਥਾਂ ਆਤਿਸ਼ੀ ਨੂੰ ਬਣਾਉਣਾ ਅਤੇ ਇਹ ਇਹ ਜਿਹੜਾ ਕੋਠੀ ਛੱਡਣਾ, ਸਾਰਾ ਇਹ ਇੱਕੋ ਸਟ੍ਰੈਟਜੀ ਦਾ ਹੀ ਪਾਰਟ ਹੈ। ਸਾਰੀ ਉਹੀ ਹੈ ਕਿ ਜਿਹੜੇ ਐਲੀਗੇਸ਼ਨ, ਜਿਹੜਾ ਪੋਲੀਟੀਕਲ ਜਿਹੜਾ ਮੋਰਚਾ ਖੋਲ੍ਹਿਆ ਸੀ ਬੀਜੇਪੀ ਨੇ ਜਾਂ ਵਿਰੋਧੀ ਪਾਰਟੀਆਂ ਨੇ, ਉਸ ਨੂੰ ਸਾਰੇ ਕੁਛ ਨੂੰ ਨਿਊਟਰਲਾਈਜ਼ ਕਰਨਾ ਅਤੇ ਉਹਦੇ ਵਾਸਤੇ ਹੀ ਇਹ ਜੋ ਕੁਛ, ਹਾਂ, ਉਹਨਾਂ ਕੋਲੇ ਪਲੈਂਕ ਜੋ ਹੈ ਉਹਨੂੰ ਅਸੀਂ ਨਿਊਟਰਲਾਈਜ਼।
ਹੂੰ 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 ਵੀ ਉਹ ਕੁਝ ਕਹਿ ਨਾ ਸਕਣ ਹੁਣ। ਹਾਂ, ਜੇ ਉਹ ਕਹਿੰਦੇ ਨੇ ਜੀ ਤੁਸੀਂ ਆਹ ਕੀਤਾ, ਉਹ ਕਹਿੰਦਾ ਨਹੀਂ ਜੀ ਅਸੀਂ ਤਾਂ ਹਾਂ ਜੀ
ਅਤੇ ਦੂਜਾ ਦੂਜਾ ਜਿਹੜਾ ਸੁਪਰੀਮ ਕੋਰਟ ਦੀਆਂ ਜਿਹੜੇ ਬੰਦਸ਼ਾਂ ਨੇ, ਉਹ ਵੀ ਲਾਗੂ ਨਹੀਂ ਹੋਣਗੀਆਂ ਹੁਣ, ਕਿਉਂਕਿ ਸੀ ਐਮ ਹੈ ਨਹੀਂ ਗਾ।
ਹਾਂ
ਐ ਸੀ ਐਮ ਹੀ ਸੀ ਨਾ ਉਹਨਾਂ ਦੇ, ਹੁਣ ਉਹ ਪ੍ਰਚਾਰ ਕਰ ਸਕਣਗੇ ਹਰਿਆਣਾ ਜਾ ਕੇ, ਜਿੱਥੇ ਮਰਜ਼ੀ ਜਾਣ, ਖੁੱਲ੍ਹ ਜਾਣ।
ਸੀ ਐਮ ਹੈ ਨਹੀਂ ਆ। ਹਾਂ ਹੂੰ ਹਾਂ
ਹਾਂ, ਸਿਕਿਉਰਿਟੀ ਦਾ ਇਸ਼ੂ ਹੈਗਾ ਉਹਨਾਂ ਦਾ, ਉਹ ਫਾਰਮਰ ਸੀ ਐਮ ਨੂੰ ਮਿਲਦੀ ਮਿਲਦੀ,
ਉਹ ਜ਼ੈਡ ਪਲੱਸ ਆਤਿਸ਼ੀ ਨੂੰ ਦਿੱਤੀ ਉਹਨਾਂ ਨੇ, ਤੇ ਚਲੋ ਇੱਕ ਫਾਰਮਰ ਚੀਫ ਮਿਨਿਸਟਰ ਨੂੰ ਵੀ ਕੁਝ ਪ੍ਰੋਟੋਕਾਲ ਤਾਂ ਹੈਗੇ ਹੀ ਨੇ।
ਪਰ ਉਹ ਫਾਰਮਰ ਸੀ ਐਮ ਨੂੰ ਵੀ ਤਾਂ ਉਹ ਤਾਂ ਕੋਈ ਉਹ ਹੀ ਉਹ ਤਾਂ ਮਿਲ ਜਾਂਦੀ ਹੈ, ਸੈਂਟਰਲ ਏਜੰਸੀਆਂ ਦੀ ਰਿਪੋਰਟ 'ਤੇ ਡਿਪੈਂਡ ਕਰਦਾ, ਉਹ ਮਿਲ ਜਾਣੀ ਹੈ। ਸੋ ਉਹਨਾਂ ਦੀ ਜਿਹੜੀ ਸਾਰੀ ਉਹ ਹੈ ਪੋਲੀਟੀਕਲ ਸਟ੍ਰੈਟਜੀ ਜਾਂ ਪੈਂਤਰਾ ਕਹਿ ਲਓ, ਉਹ ਇਹ ਵੀ ਉਹ ਜਿਹੜਾ ਉਹਨਾਂ ਦੇ ਖਿਲਾਫ ਇਹ ਬਣਿਆ ਸੀ ਵੀ ਇਹ ਕਰਪਟ ਹੈ ਜੀ, ਗੱਦੀ ਨੂੰ ਚੁੰਬੜੇ ਹੋਏ ਹੈ, ਲਾਲਚੀ ਹੈ, ਅਤੇ ਉਹ ਹੁਣ ਇਹ ਇਹ ਜਿਹੜਾ ਉਹਨੂੰ ਕਾਊਂਟਰ ਕਰਨ ਵਾਸਤੇ ਨਿਊਟਰਲ ਕਿੱਥੋਂ ਤੱਕ ਕਰ ਸਕਦੇ ਆ, ਇਹ ਅਜੇ ਸਮਾਂ ਦੱਸੇਗਾ।
ਦੋਸਤੋ, ਅਸੀਂ ਗੱਲਾਂ ਕਰ ਰਹੇ ਹਾਂ ਅੱਜ ਦੇ ਜਿਹੜੇ ਮੁੱਖ ਮੁੱਦੇ ਨੇ, ਮੁੱਖ ਖਬਰਾਂ ਨੇ, baljitballi ਨਾਲ ਅਸੀਂ ਇਸ ਬਾਰੇ ਵਿਚਾਰ ਕਰ ਰਹੇ ਹਾਂ। ਅੱਜ ਕੱਲ੍ਹ ਇੱਕ ਬਹੁਤ ਅੰਤਰਰਾਸ਼ਟਰੀ ਪੱਧਰ 'ਤੇ ਇੱਕ ਬਹੁਤ ਵੱਖਰੀ ਘਟਨਾ ਹੋਈ ਜਿਹਦੇ ਬਾਰੇ ਕਦੀ ਕਿਸੇ ਨੇ ਨਹੀਂ ਸੋਚਿਆ ਸੀ। ਉਹ ਹੋਇਆ pager explosion.
ਹੂੰ Pager,
Pager explosion, ਉਹ ਕਿਹਾ ਜਾਂਦਾ ਹੈ ਕਿ ਹਜ਼ਾਰ ਦੇ ਕਰੀਬ ਜਿਹੜੀਆਂ ਕਰੀਬ ਪੇਜਰ ਡਿਵਾਈਸਿਸ ਸੀਗੀਆਂ, ਉਹਨਾਂ 'ਚ ਇੱਕੋ ਵੇਲੇ ਪੇਜਰ ਹੋਏ ਕਿ ਉਹਦੇ ਵਿੱਚ ਕੁਛ ਐਕਸਪਲੋਸਿਵ ਇੱਕ ਔਂਸ ਦੋ ਔਂਸ ਦੇ ਵਿੱਚ ਪਾਏ ਗਏ, ਬੈਟਰੀ ਗਰਮ ਹੋਈ, ਅਤੇ ਇਹ ਕਦੀ ਕਿਸੇ ਨੇ ਸੋਚਿਆ ਸੀਗਾ, ਭਾਵੇਂ ਹਾਲਾਂਕਿ ਉਹਦਾ ਮਨੋਰਥ ਕੁਝ ਸੰਸਥਾਵਾਂ ਵੱਲੋਂ ਇਹ ਸੀ ਕਿ ਸਾਡੀਆਂ ਜਿਹੜੀਆਂ ਡਿਵਾਈਸਿਸ ਟਰੈਕ ਨਾ ਹੋਣ, ਪਰ ਜਿਨ੍ਹਾਂ ਨੇ ਇਹਦੇ 'ਤੇ ਨਜ਼ਰ ਰੱਖਣੀ ਸੀ ਉਹਨਾਂ ਨੇ ਇਸ ਨੂੰ ਵੀ ਇੱਕ ਹਥਿਆਰ ਵਜੋਂ ਇਸਤੇਮਾਲ ਕੀਤਾ।
ਹਾਂ, ਉਹ bla+st. ਹਾਂ,
ਅੰਤਰਰਾਸ਼ਟਰੀ ਪੱਧਰ 'ਤੇ ਇਸ ਦੀਆਂ ਇਸ ਘਟਨਾ ਦੇ ਕੀ ਰੀਪਰਕਸ਼ਨਸ ਹੋਣਗੀਆਂ? ਕੀ ਅਸੀਂ ਕੈਮੀਕਲ ਵੈਪਨ ਤੋਂ ਡਰਦੇ ਸੀ, ਕੀ ਅਸੀਂ ਹੁਣ ਇਲੈਕਟ੍ਰਿਕ ਵੈਪਨਸ ਤੋਂ ਵੀ ਡਰਾਂ ਡਰਾਂ ਕਰਾਂਗੇ?
ਪਹਿਲੀ ਗੱਲ ਤਾਂ ਜਿਹੜੀ ਨਾ Pager Pager ਵੈਸੇ ਹੁਣ ਵਾਲੇ ਲੋਕਾਂ ਨੂੰ ਤਾਂ ਪੇਜਰ ਦੇ ਕਨਸੈਪਟ ਹੀ ਨਹੀਂ ਹੋਣਾ ਵੀ Pager Pager ਹੈ ਕਿ।
ਹਾਂ ਹਾਂ ਨਵੀਂ ਜਨ ਇਹ ਪੱਚੀ ਸਾਲ ਪਹਿਲਾਂ ਗਾਇਬ ਹੋ ਗਏ। ਹਾਂ
ਮੈਨੂੰ ਯਾਦ ਹੈ ਵੀ ਅਸੀਂ ਅਜੀਤ 'ਚ ਕੰਮ ਕਰਦੇ ਸੀ ਅਤੇ ਸਾਨੂੰ ਪੇਜਰ ਅਜੀਤ ਵੱਲੋਂ ਖਰੀਦ ਕੇ ਦਿੱਤੇ ਗਏ ਸੀ ਬਕਾਇਦਾ ਕੰਮ ਕਿਉਂਕਿ ਉਦੋਂ ਮੋਬਾਈਲ ਨਹੀਂ ਸੀਗੇ ਅਤੇ ਕੰਟੈਕਟ ਕਰਨ ਵਾਸਤੇ, ਮੈਸੇਜ ਦੇਣ ਵਾਸਤੇ ਵਰਤਿਆ ਜਾਂਦਾ ਸੀ।
ਹਾਂ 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 ਯੈਸ,
ਜਦੋਂ ਕੋਈ ਅਰਜੈਂਟ ਘਟਨਾ ਵਾਪਰ ਜਾਂਦੀ, ਦਫ਼ਤਰੋਂ ਆ ਜਾਣਾ ਉਹਨਾਂ ਨੂੰ, ਕੰਪਨੀ ਨੂੰ ਫੋਨ ਫੋਨ ਅਤੇ ਵੀ ਆ, ਹਾਂ, ਅਤੇ ਮੈਸੇਜ ਆ ਜਾਣਾ ਵੀ ਫਲਾਣੇ ਥਾਂ ਘਟਨਾ ਵਾਪਰ ਗਈ, ਉੱਥੇ ਪਹੁੰਚ ਜਾਓ।
ਉਹਨਾਂ ਨੂੰ ਫੋਨ ਕਰਨਾ ਕੰਪਨੀ ਨੂੰ, ਸਰਵਿਸ ਪ੍ਰੋਵਾਈਡਰ ਨੂੰ। ਹਾਂ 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 ਹਾਂ
ਸਾਡੇ ਕੈਮਰਾਮੈਨ ਅਤੇ ਅਸੀਂ ਰਿਪੋਰਟਰ ਇੱਦਾਂ ਕਰਦੇ ਸੀ, ਇੱਕ ਦੂਜੇ ਇੱਕ ਦੂਜੇ ਨੂੰ ਵੀ ਦਿੰਦੇ ਸੀ ਮੀਡੀਆ ਕਮਿਊਨੀਕੇਸ਼ਨ ਸਾਰਾ ਉਹ ਸੀ।
ਕਮਿਊਨੀਕੇਸ਼ਨ ਨੂੰ ਤੇਜ਼ ਕਰਨ ਲਈ।
ਹਸਪਤਾਲਾਂ 'ਚ ਡਾਕਟਰਾਂ ਕੋਲ ਵੀ ਪੇਜਰ ਹੁੰਦੇ ਸੀਗੇ, ਹਸਪਤਾਲਾਂ 'ਚ। ਤੇ ਜੇ ਮੈਂ ਕੁਛ ਦੇਖ, ਹਾਂ, ਉਹ ਆਪਾਂ ਦਿਖਾ ਵੀ ਦਿੰਦੇ ਹਾਂ Pager ਕੱਢ ਕੇ।
ਐਮਰਜੈਂਸੀ ਸਰਵਿਸਿਜ਼ ਦੇ ਵਿੱਚ, ਹਾਂਜੀ। ਹਾਂ ਹਾਂ ਹਾਂ
ਤੇ ਉਹ 'ਚ ਕੀ ਹੈ ਕਿ ਉਹ Pager ਮੈਸੇਜ ਦੇਣ ਦਾ ਸਾਧਨ ਸੀ ਤੇ ਉਹ ਤੋਂ ਬਾਅਦ ਛੱਡ ਚੁੱਕੇ ਸੀ। ਪਰ ਜੋ ਖਬਰਾਂ ਆਈਆਂ ਨੇ ਉਹ 'ਚ ਇਹ ਵੀ ਉਹਨਾਂ ਨੇ ਉਹ ਜਿਹੜੀ ਟੈਰਰਿਸਟ ਆਰਗੇਨਾਈਜੇਸ਼ਨ ਜਿਹਨੂੰ ਕਹਿੰਦੇ ਆ, ਉਹ ਇਸ ਕਰਕੇ Pager ਵਰਤ ਰਹੇ ਸੀ ਕਿ ਉਹਨਾਂ ਦੀ ਜਿਹੜੀ ਮੂਵਮੈਂਟ ਹੈ ਉਹ ਮੋਬਾਈਲ ਤੋਂ ਤਾਂ ਪਤਾ ਲੱਗ ਜਾਂਦੀ ਹੈ ਵੀ ਉਹ ਪਤਾ ਨਾ ਲੱਗੇ, ਪਰ ਆਪਸ 'ਚ ਕਮਿਊਨੀਕੇਸ਼ਨ ਉਹਨਾਂ ਦਾ ਰਹੇ ਤੇ ਪਤਾ ਨਾ ਲੱਗੇ।
ਜੀ। ਹਾਂ ਹਾਂ
ਹਾਂ, ਤੇ ਇਹ ਇਹ ਪੇਜ, ਹਾਂ, ਇਹ Pager ਦੀ ਸ਼ਕਲ ਹੈਗੀ।
ਇਹ Pager ਹੈ ਜੀ।
ਇਹ ਮਤਲਬ ਇੱਕ ਛੋਟਾ ਜਿਹਾ ਗੈਜਟ ਹੁੰਦਾ ਜਿਹਦੇ 'ਚ ਮੈਸੇਜ ਆ ਜਾ ਸਕਦਾ, ਇਲੈਕਟ੍ਰੋਨਿਕ ਗੈਜਟ ਹੈਗਾ।
ਹੂੰ ਇਹ ਇਹ ਹੱਥ 'ਚ ਇੰਨਾ ਹੀ ਆ ਜਾਂਦਾ ਸੀਗਾ।
ਤੇ ਅਸੀਂ ਤਾਂ ਆਊਟਡੇਟਡ ਕਰਤੇ ਸੀ। ਹਾਂ, ਇੰਨਾ ਹੀ ਹੁੰਦਾ, ਇੱਦਾਂ ਹੀ ਹੁੰਦਾ, ਐਂ ਦੱਬ ਕੇ ਤੇ ਉਹ ਮੈਸੇਜ ਪੜ੍ਹਿਆ ਜਾਂਦਾ ਹੈ ਨਾ, ਉਹਦੇ ਵਿੱਚ ਟੈਕਸਟ ਹੀ ਆਉਂਦਾ, ਸਕਰੋਲ ਹੁੰਦਾ ਟੈਕਸਟ ਮੈਸੇਜ, ਤੇ ਥੋੜ੍ਹੇ ਲਫ਼ਜ਼ ਐ ਹੁੰਦੇ ਵੀ ਲਿਮਿਟ ਹੈ ਵੀ ਇੰਨੇ ਲਫ਼ਜ਼ ਪਾ ਸਕਦੇ ਤੁਸੀਂ ਉਹ 'ਚ, ਇਸ ਤਰ੍ਹਾਂ ਦੀ।
ਹੂੰ ਜੀ ਜੀ ਜੀ। ਸਕਰੋਲ ਹੁੰਦਾ ਉਹ ਪੂਰਾ ਲੰਬਾ। ਹਾਂ ਹਾਂ ਹਾਂ।
ਤੇ ਹੋਇਆ ਬੜਾ ਦਿਲਚਸਪੀ, ਉਹ ਉਹ ਉਹਨਾਂ ਨੇ ਤਾਂ ਸਿਕਿਉਰਿਟੀ ਕਰਕੇ ਇਹਦੇ ਵੀ ਸਾਡੀ ਮੂਵਮੈਂਟ ਨਾ ਹੋਵੇ, ਪਰ ਜੋ ਖਬਰਾਂ ਆ ਰਹੀਆਂ ਨੇ, ਜੋ ਪ੍ਰੋਵ ਕੀਤਾ ਗਿਆ ਵੀ ਉਹਨਾਂ ਨੇ ਜਿੱਥੋਂ ਇੰਪੋਰਟ ਕੀਤੇ ਸੀ ਤਾਇਵਾਨ ਤੋਂ, ਉੱਥੇ ਹੀ ਉਹਦੇ 'ਚ ਮੈਨੇਜ ਕੀਤਾ ਗਿਆ, ਉਹ ਪਲਾਂਟ ਕੋਈ ਚਿਪ ਲਾਈ ਗਈ ਜਾਂ ਐਕਸਪਲੋਸਿਵ ਲਾਇਆ ਗਿਆ, ਤੇ ਉਹ ਸਾਰੇ
ਤਾਈਵਾਨ ਤੋਂ। ਹੂੰ ਐਕਸਪਲੋਸਿਵ ਵੀ ਹੈ। ਇੱਕ ਔਂਸ, ਦੋ ਔਂਸ, ਬੜੇ ਛੋਟੇ ਛੋਟੇ ਰੱਖੇ ਵੀ ਉਹਦਾ ਪਤਾ ਵੀ ਨਾ ਲੱਗੇ।
ਛੋਟੇ, ਤੇ ਉਹਦੇ ਜਦੋਂ ਉਹ ਇਕੱਠੇ ਉਹਨਾਂ ਨੇ ਕੰਟਰੋਲ ਜਿੱਥੇ ਸੀ ਉਹਦਾ ਆਪ ਲੈ ਲਿਆ ਤੇ ਕੰਟਰੋਲ
ਕਹਿੰਦੇ ਬਿਪ ਬਿਪ ਦੀ ਆਵਾਜ਼ ਆਈ ਹੈ ਪਹਿਲਾਂ ਲੋਕਾਂ ਨੂੰ, ਪਰ ਸਮਝ ਹੀ ਨਹੀਂ ਆਇਆ ਵੀ ਹੋਇਆ ਕੀ ਹੈ।
ਸਮਝ ਨਹੀਂ ਆਇਆ ਕਿ ਤੇ ਉਹ ਫਟੇ। ਤੇ ਸੋ ਬੜੀ ਅਜੀਬ ਪਹਿਲੀ ਵਾਰੀ ਇਹ ਹੋਈ ਆ। ਹੁਣ ਅੱਗੇ ਆਇਆ ਸੀ ਨਾ ਪੈਨ ਬੰਬ ਹੈ ਜੀ, ਫਲਾਣਾ ਬੰਬ ਹੈ, ਹੁਣ Pager ਬੰਬ ਤਾਂ ਪਹਿਲੀ ਵਾਰੀ ਸੁਣਿਆ।
ਹਾਂਜੀ, ਹਾਂ ਹਾਂ
ਤੇ ਇਹਦਾ ਮਤਲਬ ਜਿਹੜੀ ਅੱਗੇ ਫਿਊਚਰ 'ਚ ਕਾਫੀ ਕੌਂਸ਼ੀਅਸ ਰਹਿਣਾ ਪਏਗਾ।
ਹਾਂ। ਨਹੀਂ, ਕੋਈ ਮੇਰੇ ਖਿਆਲ ਪਿਛਲੇ ਸਾਲ ਦੀ ਗੱਲ ਹੈ, ਜਾਪਾਨ ਦੇ ਸਾਬਕਾ ਪ੍ਰਧਾਨ ਮੰਤਰੀ ਇੱਕ ਐਸੇ ਅਟੈਕ 'ਚ ਮਾਰੇ ਗਏ ਸੀਗੇ, ਅਤੇ ਉਹਦੇ 'ਚ ਇਹ ਸ਼ਾਇਦ ਪਤਾ ਲੱਗਾ ਸੀਗਾ ਕਿ ਜਿਹੜਾ ਪਿਸਟਲ ਹੈ ਉਹ ਇੱਕ ਕੈਮਰੇ ਦੇ ਵਿੱਚ ਫਿੱਟ ਸੀਗਾ, ਇੱਕ ਐਜ਼ ਜਰਨਲਿਸਟ ਸ਼ੂਟ ਕਰ ਰਹੇ ਸੀ, ਉਹ ਸ਼ੂਟ ਦੂਸਰੀ ਸ਼ੂਟਿੰਗ 'ਚ ਕਨਵਰਟ ਹੋ ਗਿਆ।
ਫਿੱਟ ਸੀਗਾ, ਹਾਂ, ਕਨਵਰਟ ਹੋ ਗਿਆ। ਆਹੋ,
ਮਤਲਬ ਇਸ ਤਰ੍ਹਾਂ ਦੀਆਂ ਕੁਝ ਨਾ ਕੁਝ ਇੰਪਰੋਵਾਈਜ਼ੇਸ਼ਨਸ ਹੋ ਰਹੀਆਂ ਨੇ ਜਿਹੜੀਆਂ ਮੈਂ ਸਮਝਦਾ ਕਿ ਮਨੁੱਖਤਾ ਵਾਸਤੇ ਕੋਈ ਬਹੁਤੀਆਂ ਚੰਗੀਆਂ ਨਹੀਂ।
ਆ ਹੁਣ ਤਾਂ ਦੇਖੋ ਹੁਣ ਡਰੋਨ ਅਟੈਕ, ਹੁਣ ਡਰੋਨ ਵੀ ਅਟੈਕ ਵੀ ਹੋਏ, ਡਰੋਨ ਅਟੈਕ ਹੋ ਗਿਆ, ਹੁਣ ਵੀ ਹੋਏ ਆ ਡਰੋਨ।
ਹਾਂ, ਆਮ ਹੋ ਗਏ, ਆਮ ਹੋ ਗਏ। ਇਜ਼ਰਾਈਲ 'ਤੇ ਇਹ ਸਿੱਧਾ ਸਿੱਧਾ ਐਲੀਗੇਸ਼ਨ ਲੱਗਾ, ਕਿਉਂਕਿ ਇਜ਼ਰਾਈਲ 'ਤੇ ਇਹਨਾਂ ਦੀ ਮੁਖਾਲਫਤ ਹੈ ਆਪਸ ਦੇ ਵਿੱਚ।
ਹਾਂ ਹਾਂ,
ਤੇ ਤੁਸੀਂ ਕੀ ਸੋਚਦੇ ਹੋ ਕਿ
ਪਤਾ ਨਹੀਂ, ਦੇਖੋ ਉਹਨਾਂ ਦੀ ਕਪੈਸਿਟੀ ਤਾਂ ਹੈਗੀ ਹੈਗੀ ਇਹ ਤਾਂ ਉਹਨਾਂ ਨੇ ਡਰਾ- ਕਿਸੇ ਨੇ ਨਾ ਡਰਾਈ ਕੀਤਾ ਨਾ ਓਨ ਕੀਤਾ, ਕਿਸੇ ਨੇ ਵੀ ਅਜੇ ਡਰਾਈ ਨਹੀਂ ਪਰ ਕਪੈਸਿਟੀ, ਹਾਂ, ਉਹ ਤਾਂ ਹੈ ਹੀ ਹੈ।
ਹਾਂ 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 ਰਾਦਰ ਖੁਸ਼ੀਆਂ ਮਨਾਈਆਂ ਇਜ਼ਰਾਈਲੀਆਂ ਨੇ। ਹਾਂ, ਉਹ ਇੱਕ
ਪਰ ਅਜੇ ਕੋਈ ਮਿਸਟਰੀ ਬਣੀ ਰਹੇਗੀ, ਜਦੋਂ ਏਜੰਸੀਆਂ ਜਾਂ ਇਹਦੇ ਮੁਲਕ ਆਪਰੇਟ ਕਰਦੇ ਨੇ, ਬੜੇ ਵਾਰੀ ਕੁਝ ਪਤਾ ਨਹੀਂ ਲੱਗਦਾ, ਬਹੁਤ ਐਂ ਹੀ ਰਹਿ ਜਾਂਦਾ। ਤੇ ਚਲੋ ਦੇਖੋ ਕੀ ਬਣਦਾ।
ਚਲੋ, ਬਹੁਤ ਬਹੁਤ ਸ਼ੁਕਰੀਆ baljitballi, ਤੁਸੀਂ ਬੜੀ ਬੇਬਾਕੀ ਨਾਲ ਇਹਨਾਂ ਸਾਰੇ ਵਿਸ਼ਿਆਂ 'ਤੇ ਗੱਲ ਕੀਤੀ। ਦਰਸ਼ਕੋ, ਆਪਾਂ ਇਸੇ ਤਰ੍ਹਾਂ ਹੋਰ ਨਵੇਂ ਵਿਸ਼ੇ ਲੈ ਕੇ ਆਉਂਦੇ ਦਿਨਾਂ 'ਚ ਮਿਲਦੇ ਰਹਾਂਗੇ। ਬਹੁਤ ਬਹੁਤ ਧੰਨਵਾਦ।